ਸਤਿ ਸ੍ਰੀ ਅਕਾਲ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਇਨਸਾਨ ਜਦੋਂ ਮਿਹਨਤ ਕਰਦਾ ਹੈ ਤਾਂ ਉਸ ਦੀ ਮਿਹਨਤ ਨੂੰ ਫਲ ਜ਼ਰੂਰ ਲੱਗਦਾ ਹੈ। ਦੇਰ ਦਰੁਸਤ ਉਸ ਨੂੰ ਉਸ ਦਾ ਫਲ ਜ਼ਰੂਰ ਮਿਲਦਾ ਹੈ, ਪ੍ਰਸ਼ਾਸਨ ਦੁਆਰਾ ਵੀ ਔਰ ਸਰਕਾਰਾਂ ਦੁਆਰਾ ਵੀ। ਅੱਜ ਇਸ ਐਪੀਸੋਡ ਦੇ ਵਿੱਚ ਮੈਂ ਗੱਲ ਕਰਨ ਜਾ ਰਿਹਾ ਡਾਕਟਰ ਸੁਰਜੀਤ ਲਾਲ ਸਹੋਤਾ ਜੀ ਦੀ, ਜਿਨ੍ਹਾਂ ਨੇ ਬਹੁਤ ਸਾਰੀ ਪੜ੍ਹਾਈ ਕੀਤੀ ਹੈ, ਦੇਸ਼ਾਂ ਵਿਦੇਸ਼ਾਂ ਵਿੱਚ ਵੀ ਘੁੰਮੇ ਨੇ ਔਰ ਜਿੱਥੇ ਵੀ ਘੁੰਮੇ ਨੇ ਉੱਥੇ ਦੀ ਸਭਿਅਤਾ ਨੂੰ ਜਾਣਨ ਵਾਸਤੇ ਉਹਨਾਂ ਨੇ ਉੱਥੇ ਦੀਆਂ ਕਿਤਾਬਾਂ ਖਰੀਦੀਆਂ, ਉਸ ਸਭਿਅਤਾ ਨੂੰ ਉਹਨਾਂ ਨੇ ਪੜ੍ਹਿਆ ਔਰ ਪੜ੍ਹਨ ਤੋਂ ਬਾਅਦ ਸਾਡੀ ਸਭਿਅਤਾ ਔਰ ਉਹਨਾਂ ਦੀ ਸਭਿਅਤਾ ਦੇ ਵਿੱਚ ਕੀ ਫਰਕ ਹੈ, ਉਸ ਦਾ ਉਹਨਾਂ ਨੇ ਬਕਾਇਦਾ ਤੌਰ ਤੇ ਤਾਲਮੇਲ ਕਾਇਮ ਕੀਤਾ। ਬਤੌਰ ਲੈਕਚਰਾਰ ਉਹ ਰਿਟਾਇਰ ਹੋਏ ਨੇ ਔਰ ਪਿਛਲੀ ਜੁਲਾਈ ਨੂੰ ਉਹ ਰਿਟਾਇਰ ਹੋਏ ਨੇ ਔਰ ਉਹਨਾਂ ਤੋਂ ਬਾਅਦ ਸਕੂਲਾਂ ਵਿੱਚ, ਕਾਲਜਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਸੰਸਥਾਵਾਂ ਦੇ ਵਿੱਚ ਉਹਨਾਂ ਨੂੰ ਬਕਾਇਦਾ ਤੌਰ ਤੇ ਇਨਵਾਈਟ ਕੀਤਾ ਜਾਂਦਾ ਹੈ ਗਾਈਡੈਂਸ ਕਾਉਂਸਲਰ ਬਾਰੇ ਕਿ ਬੱਚੇ 10ਵੀਂ ਔਰ 12ਵੀਂ ਤੋਂ ਬਾਅਦ ਕਰਨ ਤਾਂ ਕੀ ਕਰਨ। ਬਹੁਤ ਸਾਰੇ ਬੱਚੇ ਪੜ੍ਹਾਈ ਨਹੀਂ ਕਰ ਸਕਦੇ, ਉਹ ਜਲਦੀ ਆਪਣੇ ਮਾਤਾ-ਪਿਤਾ ਦਾ ਸਹਾਰਾ ਬਣਨਾ ਚਾਹੁੰਦੇ ਨੇ ਤੇ ਡਾਕਟਰ ਸੁਰਜੀਤ ਲਾਲ ਸਹੋਤਾ, ਜਿਹੜੇ ਕਿ ਅਣਥੱਕ ਕਿਸਮ ਦੀ ਸ਼ਖਸੀਅਤ ਹੈ, ਜਿਹੜੇ ਕਿ ਦਿਨ ਰਾਤ ਕੁਛ ਨਾ ਕੁਛ ਨਵਾਂ ਕਰਨ ਦੀ ਚੇਸ਼ਟਾ ਦੇ ਵਿੱਚ ਲੱਗੇ ਰਹਿੰਦੇ ਨੇ ਔਰ ਕੁਛ ਨਾ ਕੁਛ ਅਜਿਹਾ ਕਰਨ ਦੇ ਵਿੱਚ ਬਿਜ਼ੀ ਰਹਿੰਦੇ ਨੇ ਤਾਂ ਕਿ ਉਹਨਾਂ ਦੁਆਰਾ ਕੀਤਾ ਜਿਹੜਾ ਜਾਂ ਉਹਨਾਂ ਦੁਆਰਾ ਚੱਕਿਆ ਕਦਮ ਬੱਚਿਆਂ ਦੇ ਭਵਿੱਖ ਲਈ ਸਹੀ ਕਾਰਗਰ ਸਿੱਧ ਹੋਵੇ। ਅਕਸਰ ਉਹਨਾਂ ਨੂੰ ਜਲੰਧਰ ਦੂਰਦਰਸ਼ਨ ਦੇ ਵਿੱਚ ਅਲੱਗ-ਅਲੱਗ ਵਿਸ਼ਿਆਂ ਤੇ ਬੋਲਦੇ ਵੀ ਵੇਖਦੇ ਹਾਂ ਆਪਾਂ। ਉਹ ਇੰਨੇ ਸੁਚੱਜੇ ਢੰਗ ਦੇ ਨਾਲ ਇੰਨੀ ਸਰਚ ਕਰ ਕਰਕੇ ਲਿਆਉਂਦੇ ਨੇ ਕੁਛ ਇੱਕ ਗੱਲਾਂ ਕਿ ਜਿਹੜੀਆਂ ਸ਼ਾਇਦ ਆਮ ਲੋਕਾਂ ਨੂੰ ਵੀ ਪਤਾ ਨਹੀਂ ਹੁੰਦੀਆਂ। ਸੋ ਅੱਜ ਉਹਨਾਂ ਨੂੰ ਜਿੱਥੇ ਪੰਜਾਬ ਅਵਾਰਡ ਦੇ ਨਾਲ, ਸਟੇਟ ਅਵਾਰਡ ਦੇ ਨਾਲ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਹੈ ਔਰ ਉੱਥੇ ਹੀ ਉਹਨਾਂ ਨੂੰ ਜਲੰਧਰ ਦੇ ਡੀਸੀ ਸਾਹਿਬ ਸ਼੍ਰੀ ਹਿਮਾਂਸ਼ੂ ਅਗਰਵਾਲ ਜੀ ਨੇ ਇੱਕ ਹੋਰ ਬਹੁਤ ਵੱਡੀ ਸੇਵਾ ਜਿਹੜੀ ਹੈ ਡਾਕਟਰ ਸੁਰਜੀਤ ਲਾਲ ਸਹੋਤਾ ਜੀ ਨੂੰ ਸੌਂਪੀ ਗਈ ਹੈ। ਉਹਨਾਂ ਨੂੰ ਰੈੱਡ ਕਰਾਸ ਦੇ ਬਤੌਰ ਸੈਕਟਰੀ ਦੀ ਸੇਵਾ ਕਰਨ ਲਈ ਨਿਯੁਕਤ ਕੀਤਾ ਗਿਆ ਹੈ। ਸੋ ਡਾਕਟਰ ਸੁਰਜੀਤ ਲਾਲ ਸਹੋਤਾ, ਜਿਹੜੇ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੇ ਬਤੌਰ ਜਨਰਲ ਸਕੱਤਰ ਆਪਣੀਆਂ ਸੇਵਾਵਾਂ ਦੇ ਰਹੇ ਨੇ, ਸਮਾਜ ਸੇਵੀ ਨੇ ਔਰ ਜਿੱਥੇ ਵੀ ਉਹਨਾਂ ਦੀ ਕਿਸੇ ਨੂੰ ਵੀ ਜ਼ਰੂਰਤ ਹੁੰਦੀ ਹੈ, ਝੁੱਗੀਆਂ ਦੇ ਵਿੱਚ ਵਸ ਰਹੇ ਬੱਚਿਆਂ ਦੇ ਕੋਲ ਜਾ ਜਾ ਕੇ ਉਹਨਾਂ ਨੂੰ ਐਜੂਕੇਟ ਕਰਦੇ ਨੇ, ਉਹਨਾਂ ਨੂੰ ਪੜ੍ਹਾਉਂਦੇ ਨੇ। ਮੈਨੂੰ ਯਾਦ ਹੈ ਕਿ ਕਰੋਨਾ ਮਹਾਮਾਰੀ ਦੇ ਦਿਨਾਂ ਦੇ ਵਿੱਚ ਉਹ ਝੁੱਗੀ ਝੌਂਪੜੀਆਂ ਦੇ ਵਿੱਚ ਜਾ ਜਾ ਕੇ ਉਹਨਾਂ ਨੂੰ ਸੁਚੇਤ ਕਰਦੇ ਸੀ, ਉਹਨਾਂ ਨੂੰ ਸੈਨੀਟਾਈਜ਼ ਪ੍ਰੋਵਾਈਡ ਕਰਦੇ ਸੀ, ਮਾਸਕ ਪ੍ਰੋਵਾਈਡ ਕਰਦੇ ਸੀ ਔਰ ਇੱਥੋਂ ਤੱਕ ਕਿ ਉਹ ਉਹਨਾਂ ਦੀ ਹਰ ਤਰ੍ਹਾਂ ਦੀ ਸੁਵਿਧਾ ਦਾ ਖਿਆਲ ਰੱਖਦੇ ਸੀ, ਕਿਉਂਕਿ ਉਸ ਵੇਲੇ ਜਲੰਧਰ ਦੇ ਮਾਨਯੋਗ ਡੀਸੀ ਸਾਹਿਬ ਨੇ ਬੜੀਆਂ ਉਹਨਾਂ ਦੀਆਂ ਸੇਵਾਵਾਂ ਲਈਆਂ ਸੀ, ਉਹਨਾਂ ਤੱਕ ਲੰਗਰ ਪਹੁੰਚਾਉਣ ਦੀ, ਸੈਨੀਟਾਈਜ਼ ਪਹੁੰਚਾਉਣ ਦੀ, ਮਾਸਕ ਪਹੁੰਚਾਉਣ ਦੀ, ਦਵਾਈ ਦਾਰੂ, ਇਹ ਸਾਰਾ ਹੀ ਕੁਝ ਖੁਦ ਡਾਕਟਰ ਸੁਰਜੀਤ ਲਾਲ ਦੀ ਦੇਖ ਰੇਖ ਵਿੱਚ ਹੁੰਦਾ ਸੀ। ਔਰ ਜਲੰਧਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਰੈਲੀ ਹੁੰਦੀ ਸੀਗੀ ਔਰ ਐਜੂਕੇਸ਼ਨ ਦੇ ਨਾਲ ਰਿਲੇਟਡ, ਬੱਚਿਆਂ ਦੇ ਭਵਿੱਖ ਦੇ ਨਾਲ ਰਿਲੇਟਡ, ਤੇ ਡਾਕਟਰ ਸੁਰਜੀਤ ਲਾਲ ਸਹੋਤਾ ਉਸ ਰੈਲੀ ਦੇ ਸਭ ਤੋਂ ਪਹਿਲੇ ਮੈਂਬਰ ਹੋਇਆ ਕਰਦੇ ਆ ਔਰ ਹਮੇਸ਼ਾ ਉਹਨਾਂ ਲੋਕਾਂ ਦੇ ਵਿੱਚ ਜਾ ਕੇ ਖੁਸ਼ੀ ਮਹਿਸੂਸ ਕਰਦੇ ਆ, ਉਹਨਾਂ ਲੋਕਾਂ ਦੇ ਨਾਲ ਕੁਝ ਨਾ ਕੁਝ ਨਵੀਆਂ ਗੱਲਾਂ ਜਿਹੜੀਆਂ ਨੇ ਉਹ ਸ਼ੇਅਰ ਕਰਨ ਦੀ ਕੋਸ਼ਿਸ਼ ਕਰਦੇ ਆ, ਤਾਂ ਕਿ ਉਹਨਾਂ ਦੀਆਂ ਗੱਲਾਂ ਬਾਤਾਂ ਤੋਂ ਉਹਨਾਂ ਨੂੰ ਕੋਈ ਨਾ ਕੋਈ ਫਾਇਦਾ ਹੋ ਸਕੇ। ਸੋ ਅੱਜ ਬੜੇ ਫਖਰ ਦੀ ਗੱਲ ਹੈ, ਮੁਬਾਰਕਬਾਦ ਦਿੰਦੇ ਆ POSU-NAMA ਚੈਨਲ ਵੱਲੋਂ ਵੀ ਔਰ POSU-NAMA ਦੀ ਪੂਰੀ ਟੀਮ ਵੱਲੋਂ ਔਰ ਪਾਵਰ ਆਫ ਸੋਸ਼ਲ ਯੂਨਿਟੀ ਦੇ ਪੂਰੇ ਪਰਿਵਾਰ ਦੇ ਵੱਲੋਂ ਡਾਕਟਰ ਸੁਰਜੀਤ ਲਾਲ ਤੇ ਉਹਨਾਂ ਦੇ ਪਰਿਵਾਰ ਨੂੰ ਬਹੁਤ-ਬਹੁਤ ਮੁਬਾਰਕਾਂ। ਔਰ ਖਾਸ ਕਰਕੇ ਜਲੰਧਰ ਦੇ ਮਾਨਯੋਗ ਡੀਸੀ ਸਾਹਿਬ ਸ਼੍ਰੀ ਹਿਮਾਂਸ਼ੂ ਅਗਰਵਾਲ ਜੀ ਨੂੰ ਬਹੁਤ ਬਹੁਤ ਉਹਨਾਂ ਦਾ thanks ਕਿ ਉਹਨਾਂ ਨੇ ਇੱਕ ਹੋਣਹਾਰ ਸਹੀ ਬੰਦੇ ਦੀ ਚੋਣ ਕੀਤੀ ਹੈ ਡਾਕਟਰ ਸੁਰਜੀਤ ਲਾਲ ਸਹੋਤਾ ਦੀ, ਜਿਨ੍ਹਾਂ ਨੂੰ ਬਤੌਰ ਰੈੱਡ ਕਰਾਸ ਦੇ ਸੈਕਟਰੀ ਵਜੋਂ ਸੇਵਾ ਕਰਨ ਦਾ ਮੌਕਾ ਦਿੱਤਾ ਹੈ। ਸੋ ਡੀਸੀ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਔਰ ਡਾਕਟਰ ਸੁਰਜੀਤ ਲਾਲ ਸਹੋਤਾ ਜੀ, ਬਹੁਤ ਬਹੁਤ ਮੁਬਾਰਕਾਂ। ਉਮੀਦ ਕਰਦੇ ਹਾਂ ਕਿ ਜਿੱਥੇ ਮਾਨਯੋਗ ਡੀਸੀ ਸਾਹਿਬ ਨੇ ਆਪ ਜੀ ਨੂੰ ਸੇਵਾ ਲਈ ਨਿਯੁਕਤ ਕੀਤਾ ਹੈ, ਤੁਸੀਂ ਉਹਨਾਂ ਦੀਆਂ ਆਸ਼ਾਵਾਂ ਤੇ ਪੂਰੀ ਤਰ੍ਹਾਂ ਉਤਰੋਗੇ। ਸੋ ਬਹੁਤ ਬਹੁਤ ਮਿਹਰਬਾਨੀ ਡੀਸੀ ਸਾਹਿਬ ਆਪ ਜੀ ਦੀ ਔਰ ਡਾਕਟਰ ਸੁਰਜੀਤ ਲਾਲ ਸਹੋਤਾ ਜੀ, ਕੈਰੀ ਔਨ, ਡਟ ਜਾਓ। ਜਿਸ ਤਰ੍ਹਾਂ ਤੁਸੀਂ ਪਾਸਟ ਵਿੱਚ ਡਟੇ ਰਹੇ ਹੋ, ਹਰ ਤਰ੍ਹਾਂ ਦੀਆਂ ਦੁੱਖਾਂ, ਮੁਸ਼ਕਲਾਂ, ਮੁਸੀਬਤਾਂ ਦਾ ਡਟ ਕੇ ਮੁਕਾਬਲਾ ਕੀਤਾ ਹੈ ਔਰ ਇਸ ਫੀਲਡ ਦੇ ਵਿੱਚ ਵੀ ਤੁਸੀਂ ਹਰ ਇੱਕ ਦੇ ਕੰਮ ਆਉਂਗੇ, ਹਰ ਇੱਕ ਦੀ ਸੇਵਾ ਦੇ ਵਿੱਚ ਤੁਸੀਂ ਸਭ ਤੋਂ ਅੱਗੇ ਹੋਵੋਗੇ, ਇਹੀ ਸਾਨੂੰ ਉਮੀਦ ਹੈ। ਸੋ ਬਹੁਤ ਬਹੁਤ ਮੁਬਾਰਕਾਂ।